ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, sidhuchakwala social media platform ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅਸੀਂ ਅੱਜ ਲੋਹੜੀ ਤੋਂ ਇੱਕ ਦਿਨ ਪਹਿਲਾਂ ਮੇਲੇ ਦਾ ਯਾਨੀ ਕਿ ਗੇੜਾ ਮਾਰਨ ਆਏ ਆ ਤੇ ਤੁਹਾਨੂੰ ਵਿਖਾਉਣੇ ਆ ਅੰਦਰ ਜਾ ਕੇ ਕੀ ਕੁਛ ਆਇਆ ਹਨਾ, ਝੂਲੇ ਵਗੈਰਾ ਕੀ ਕੁਛ ਨੇ। ਤੇ ਐਂਟਰੀ ਫੀਸ ਇਸ ਵਾਰ ਤੁਹਾਨੂੰ ਦਿਖਾ ਦਿੰਦੇ ਆ। ਇਸ ਵਾਰ ਟਿਕਟ ਜਿਹੜੀ 20 ਰੁਪਏ ਆ ਤੇ ਤੁਹਾਨੂੰ ਦਿਖਾ ਫ੍ਰੀ ਮਿਲਦੀ ਆ। ਲਾਸਟ ਟਾਈਮ 30 ਰੁਪਏ ਸੀ, ਇਸ ਵਾਰ ਜਿਹੜੀ ਆ 30 ਰੁਪਏ ਐਂਟਰੀ ਫੀਸ ਆ। ਤੇ ਇਧਰੋਂ ਐਂਟਰੀ ਆ ਤੇ ਉਧਰੋਂ ਹੈਗਾ ਐਗਜ਼ਿਟ ਹਨਾ। ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਇਹਦਾ ਸਾਰਾ ਵਿਊ, ਆ ਜਾਓ। ਹੁਣ ਆਪਾਂ ਐਂਟਰੀ ਕਰਨ ਲੱਗੇ ਆ ਇੱਥੋਂ ਤੇ ਤੁਹਾਨੂੰ ਦਿਖਾਉਣੇ ਆ ਕਿੱਦਾਂ ਹਨਾ ਇਹਦਾ ਸਾਰਾ। ਤੇ ਬਹੁਤ ਵਧੀਆ, ਹਜੇ ਰਸ਼ ਨਹੀਂ ਹੈ, ਰਸ਼ ਇੱਕ ਦੋ ਦਿਨਾਂ ਬਾਅਦ ਜਿਹੜਾ ਸ਼ੁਰੂ ਹੋ ਜਾਏਗਾ ਤੇ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ ਮਗਰ ਮਿੱਕੀ ਮਾਊਸ ਲੱਗਿਆ ਹੋਇਆ ਹੈਗਾ। ਤੇ ਤੁਹਾਨੂੰ
ਬੱਚਿਆਂ ਦੀ ਜਾਨ ਹੁੰਦਾ ਇਹ ਮਿੱਕੀ ਮਾਊਸ।
ਮਿੱਕੀ ਮਾਊਸ ਬੱਚਿਆਂ ਦੀ ਜਾਨ ਹੁੰਦਾ ਹਨਾ। ਹਾਂ, ਕੋਈ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਮਿੱਕੀ ਮਾਊਸ ਆ ਬੱਚਿਆਂ ਦੇ ਲਈ ਹਨਾ। ਤੇ ਆਹ ਵੱਖੋ ਵੱਖਰੀਆਂ ਦੁਕਾਨਾਂ ਲੱਗੀਆਂ ਹੋਈਆਂ ਇਹ ਮੇਲੇ ਦੇ ਵਿੱਚ। ਫਿਲਹਾਲ ਕੋਈ ਰਸ਼ ਨਹੀਂ ਹੈ ਤੇ ਤੁਹਾਨੂੰ ਦਿਖਾਉਣੇ ਅੱਗੋਂ ਵੀ ਨਜ਼ਾਰਾ।
ਆਹ ਵੇਖ ਡਰੈਗਨ।
ਤੇ
ਇਹਦਾ ਟਰੈਕ ਬਣਿਆ ਹੋਇਆ।
ਆਹ ਦੇਖੋ ਇਸ ਵਾਰ ਥੋੜਾ ਜਿਹਾ ਨਿਊ ਲੁੱਕ ਆ।
ਫੇਵਰੇਟ ਹੈ ਪਾਪਾ, ਇਹ ਮੇਰੀ ਫੇਵਰੇਟ ਹੈ।
ਤੇ ਆਓ ਤੁਹਾਨੂੰ ਜਿਹੜੀ ਮੇਲਾ ਮਾਘੀ ਦੀ ਜਿਹੜੀ ਸੈਰ ਕਰਵਾ ਰਹੇ ਆ। ਤੇ ਫਿਲਹਾਲ ਰਸ਼ ਘੱਟ ਆ ਤੇ ਕੱਲ ਤੋਂ ਜਿਹੜੀ ਇੱਥੇ ਗਹਿਮਾ ਗਹਿਮੀ ਸ਼ੁਰੂ ਹੋ ਜਾਣੀ ਹੈ ਮੇਲੇ ਦੇ ਵਿੱਚ। ਤੇ ਆਹ ਦੇਖੋ ਤੁਹਾਨੂੰ ਦਿਖਾਉਣੇ ਆ। ਹਾਂ, ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ। ਤੇ ਆਹ ਸਵਿਮਿੰਗ ਪੂਲ ਬਣਿਆ ਹੋਇਆ ਬੱਚਿਆਂ ਦੇ ਲਈ। ਇੱਥੇ ਬੱਚੇ ਆ ਕੇ ਬੋਟਿੰਗ ਵਗੈਰਾ ਕਰ ਸਕਦੇ ਆ। ਵੈਸੇ ਠੰਡ ਕਰਕੇ ਥੋੜ੍ਹਾ ਜਿਹਾ ਇੱਥੇ ਨਹੀਂ ਹੈਗਾ ਕੋਈ ਰਸ਼, ਤੇ ਦੋ ਕੁ ਦਿਨਾਂ ਤੱਕ ਜਿਵੇਂ ਧੁੱਪਾਂ ਲੱਗਣਗੀਆਂ ਤੇ ਰਸ਼ ਪੈਣਾ ਸ਼ੁਰੂ ਹੋ ਜਾਊਗਾ। ਤੁਹਾਨੂੰ ਦਿਖਾਉਣੇ ਆ, ਕਿਸ਼ਤੀ ਚੱਲ ਰਹੀ ਆ, ਆ ਜਾਓ। ਹਨਾ। ਤੇ ਆਹ ਡਰੈਗਨ, ਇਹ ਤੇ ਬੱਚੇ ਆਨੰਦ ਲੈ ਰਹੇ ਆ ਹਨਾ। ਤੇ ਹਾਂ, ਪੂਰਾ ਆਨੰਦ ਆ ਰਿਹਾ ਬੱਚਿਆਂ ਨੂੰ। ਜੰਪ ਕਰਦਾ ਇਹ ਤੇ ਲਾਈਟਨਿੰਗ ਵਗੈਰਾ ਪ੍ਰੋਪਰ ਲੱਗੀ ਹੋਈ ਹੈ। ਤੇ ਆਹ ਕਿਸ਼ਤੀ ਆ ਹਨਾ। ਤੇ ਆਹ ਚੰਡੋਲ ਚੱਲ ਰਹੀ ਹੈ, ਫਿਲਹਾਲ ਖਾਲੀ ਹੈ ਇਸ ਟਾਈਮ। ਤੇ ਠੰਡ ਦੇ ਵਿੱਚ ਹਨਾ ਥੋੜ੍ਹਾ ਜਿਹਾ ਹਜੇ ਰਸ਼ ਪਊਗਾ, ਥੋੜ੍ਹਾ ਜਿਹਾ ਘੱਟ ਘੱਟ ਇਸ ਟਾਈਮ। ਆਓ ਤੁਹਾਨੂੰ ਅੱਗੋਂ ਵਿਊ ਦਿਖਾਉਣੇ ਆ। ਆਹ ਬ੍ਰੇਕ ਡਾਂਸ ਆ, ਇਹਦੇ ਝੂਟੇ ਲੈ ਕੇ ਇਦਾਂ ਲੱਗਦਾ ਹੁੰਦਾ ਜਿਵੇਂ ਕੋਈ ਅਰਥਕੁਏਕ ਆ ਗਿਆ, ਭੂਚਾਲ ਆ ਗਿਆ, ਇਦਾਂ ਹੁੰਦਾ ਇਹ ਤੇ ਬ੍ਰੇਕ ਡਾਂਸ ਕਹਿੰਦੇ ਇਹਨੂੰ। ਤੇ ਤੁਹਾਨੂੰ ਹੋਰ ਵੀ ਵਿਊ ਦਿਖਾਉਣੇ ਆ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ।
ਆਹ ਡਰੈਗਨ ਅਸੀਂ ਤੁਹਾਨੂੰ ਆਲਰੇਡੀ ਦਿਖਾ ਚੁੱਕੇ ਹਾਂ। ਤੇ ਝੂਲੇ ਵਾਲੇ ਤੋਂ ਪੈਸੇ ਗਿਣ ਕੇ ਦੇਵੋ ਤੇ ਗਿਣ ਕੇ ਲਵੋ, ਬਹੁਤ ਵਧੀਆ ਇੰਸਟਰਕਸ਼ਨਸ ਲਾ ਰਹੇ ਆ ਇਹ। ਤੇ ਇੱਧਰ ਖਾਣ ਪੀਣ ਦੇ ਆਹ ਛੋਟੇ ਬੱਚਿਆਂ ਦੇ ਲਈ ਹਨਾ ਕਿਸ਼ਤੀ ਲਾਈ ਹੋਈ ਆ, ਪਹਿਲੀ ਵਾਰ, ਲਾਸਟ ਟਾਈਮ ਹੈ ਨਹੀਂ ਸੀਗੀ ਹਨਾ, ਪਹਿਲੀ ਵਾਰ ਨਾ ਕਿਸ਼ਤੀ ਬੱਚਿਆਂ ਲਈ। ਹਾਂ, ਛੋਟੀ ਕਿਸ਼ਤੀ ਬੱਚੇ ਹਨਾ ਜਿਹੜੇ ਡਰਦੇ ਵੱਡੀ ਤੇ ਨਹੀਂ ਚੜ੍ਹਦੇਗੇ, ਛੋਟੀ ਕਿਸ਼ਤੀ ਦੇ ਵੀ ਝੂਟੇ ਲੈ ਸਕਦੇ ਆ। ਦੇਖੋ ਆਹ ਛੋਟੀਆਂ ਛੋਟੀਆਂ ਰਾਈਡਸ ਲੱਗੀਆਂ ਹੋਈਆਂ 0 ਤੋਂ 5 ਸਾਲ ਦੇ ਬੱਚਿਆਂ ਦੇ ਲਈ। ਤੇ ਆ ਜਾਓ।
ਹਜੇ ਫਿਟਿੰਗ ਕਰੀ ਜਾਂਦੇ ਆ, ਦੇਖੋ ਲਾਈਟਸ ਦੀ।
ਹਾਂ, ਹਜੇ ਫਿਲਹਾਲ ਨਾ ਫਿਟਿੰਗ ਹੋ ਰਹੀ ਹੈ, ਕੁਛ ਝੂਲੇ ਜਿਹੜੇ ਫਿੱਟ ਨਹੀਂ ਹੋਏਗੇ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ ਜਿਵੇਂ ਆਹ ਇਹਦੀ ਫਿਟਿੰਗ ਹੋ ਰਹੀ ਆ, ਆਹ ਦੇਖੋ ਲਾਈਟਨਿੰਗ ਵਗੈਰਾ ਹੋ ਰਹੀ ਹੈ, ਇਹ ਕੱਲ੍ਹ ਤੱਕ ਸ਼ਾਇਦ ਓਕੇ ਹੋ ਜਾਊਗਾ। ਤੇ ਆ ਜਾਓ, ਆਹ ਟ੍ਰੇਨ ਆ ਛੋਟੇ ਬੱਚਿਆਂ ਦੇ ਲਈ। ਤੇ ਆਹ ਦੇਖੋ ਹਨਾ, ਤੇ ਆਹ ਜਿਹੜਾ ਥੋੜ੍ਹਾ ਜਿਹਾ ਡੇਂਜਰ ਜਿਹਾ ਝੂਲਾ ਥੋੜ੍ਹਾ ਜਿਹਾ ਉੱਪਰ ਨੂੰ ਤਾਂ ਜਾ ਕੇ ਖੁੱਲ੍ਹ ਜਾਂਦਾ ਹੈ ਹਨਾ। ਤੇ ਇਸ ਤਰ੍ਹਾਂ ਦਾ ਇਹ ਫੋਰਨ ਦੇ ਵਿੱਚ ਹੁੰਦੇ ਆ ਜ਼ਿਆਦਾ। ਤੇ ਇਹ ਫਿਟਿੰਗ ਹੋ ਰਹੀ ਹੈ ਇਹਦੀ। ਤੇ ਇੱਕ ਕਿਸ਼ਤੀ ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਆਹ ਦੇਖੋ ਤੁਸੀਂ ਬੱਚਿਆਂ ਦੇ ਲਈ ਹੈਲੀਕਾਪਟਰ ਹਨਾ। ਤੇ ਆਹ ਕਿਸ਼ਤੀ ਹੈ ਨਾ, ਕਿਸ਼ਤੀ ਲੱਗ ਰਹੀ ਮੈਨੂੰ ਤਾਂ ਹਨਾ, ਹਨਾ ਕਿਸ਼ਤੀ ਨੇ ਇਹ।
ਇੱਥੇ ਬਹਿ ਕੇ ਲਏਗਾ।
ਹਾਂ, ਮੈਨੂੰ ਤਾਂ ਕਿਸ਼ਤੀ ਲੱਗਦੀ ਆ। ਅੱਛਾ ਠੀਕ ਆ, ਉਹ ਰਾਈਡਸ ਹੁੰਦੀਆਂ ਜਿਹੜੀਆਂ ਐਂ ਟੇਢਾ ਹੋ ਕੇ ਚੱਲਦਾ ਉਹ ਹੈ ਇਹ।
ਇਹ ਫਿੱਟ ਕਰ ਰਹੇ ਆ ਹਜੇ।
ਹਾਂ ਹਾਂ, ਫਿੱਟ ਕਰ ਰਹੇ ਆ ਹਨਾ, ਇਹ ਫਿਟਿੰਗ ਕਰ ਰਹੀ ਆ, ਕੱਲ੍ਹ ਤੱਕ ਹੋ ਜਾਊਗਾ ਫਿੱਟ ਸ਼ਾਇਦ ਹਨਾ। ਆ ਜਾਓ, ਆਹ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਇੱਥੇ ਮੇਲੇ ਦੇ ਅੰਦਰ। ਆਹ ਫਿਟਿੰਗ ਹੋ ਰਹੀ ਹੈ ਇੱਥੇ, ਕੰਮ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਫਿਟਿੰਗ ਦਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਬਾਬਾ ਕੇਦਾਰਨਾਥ ਪਤਾ ਨਹੀਂ ਕਾਹਦੀ ਆਈਟਮ ਹੈ ਇਹ, ਸ਼ਾਇਦ ਪੁੱਛਾਂਗੇ ਇਹਨਾਂ ਤੋਂ। ਆਹ ਸ਼ਿਵਜੀ ਮਹਾਰਾਜ ਜੀ ਦੀ ਫੋਟੋ ਆ, ਇਹ ਮੂਰਤੀ ਹੈ, ਬਹੁਤ ਵਧੀਆ ਬਣਿਆ ਹੋਇਆ ਹਨਾ। ਜਿਹਨੇ ਵੀ ਕਲਾ ਕਿਰਤੀ ਕੀਤੀ ਹੈ ਬਹੁਤ ਵਧੀਆ ਕੀਤੀ ਹੈ ਨਾ। ਤੇ ਇਹ ਮੇਲੇ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ, ਇੱਥੇ ਕੇਦਾਰਨਾਥ ਮੰਦਿਰ ਬਣਾ ਰਹੇ ਆ, ਇੱਥੇ ਕੇਦਾਰਨਾਥ ਮੰਦਿਰ ਬਣਾ ਰਹੇ ਆ, ਉਹਦੀ ਰੂਪਰੇਖਾ ਦੇ ਰਹੇ ਆ, ਜਿਵੇਂ ਕੇਦਾਰਨਾਥ ਦੇ ਵਿੱਚ ਬਣਿਆ ਉਵੇਂ ਹੀ ਸੇਮ ਐਜ਼ it's Kedarnath ਮੰਦਿਰ ਬਣ ਰਿਹਾ ਇੱਥੇ। ਤੇ ਜਿਹੜੇ ਵੀ ਵੀਰ ਭੈਣ ਭਰਾ ਜੋ ਮੇਲਾ ਦੇਖਣ ਲਈ ਆਉਣ ਇੱਥੇ ਵਿਜ਼ਿਟ ਜ਼ਰੂਰ ਕਰਨ, ਤੇ ਉਸੇ ਤਰ੍ਹਾਂ ਇਹ ਸਾਰਾ ਵਿਖਾਇਆ ਜਾਊਗਾ। ਆਓ ਹੁਣ ਆਪਾਂ ਥੋੜ੍ਹਾ ਜਿਹਾ ਬਾਹਰ ਚੱਲਦੇ ਹਾਂ, ਬਾਹਰ ਦਾ ਵਿਊ ਦਿਖਾਉਣੇ ਆ। ਆਹ ਮੌਤ ਦਾ ਖੂਹ ਲੱਗਿਆ ਸਾਹਮਣੇ, ਕੰਡੋਲ ਚੱਲ ਰਹੀ ਆ।
ਆਹ ਕਾਰਾਂ ਉਹ ਕਾਰਾਂ ਜਿਹੜੀਆਂ ਮੌਤ ਦੇ ਖੂਹ ਦੇ ਵਿੱਚ ਚੱਲਦੀਆਂ, ਮੌਤ ਦੇ ਖੂਹ ਦੇ ਵਿੱਚ ਚੱਲਦੀਆਂ ਇਹ ਕਾਰਾਂ। ਜਮਾਂ ਕਬਾੜ ਹੋਈ ਪਈ ਹੈ ਗੱਡੀ। ਆਹ ਕਿਸ਼ਤੀ ਆਹ ਲੱਗੀ ਹੋਈ ਹੈ ਇੱਥੇ ਇਸ ਜਗ੍ਹਾ ਤੇ, ਤੁਹਾਨੂੰ ਦਿਖਾਉਣੇ ਆ। ਆਹ ਸੇ ਬੱਚਿਆਂ ਦੇ ਲਈ, ਆਹ ਸੇ ਹਾਂ, ਆਹ ਝੂਲੇ ਲੱਗੇ ਹੋਏ ਆ ਬੱਚਿਆਂ ਵਾਸਤੇ, ਛੋਟੀਆਂ ਛੋਟੀਆਂ ਜੀਪਾਂ।
ਇਹਨਾਂ ਨੇ ਕੀ
ਆਹ ਜੰਪਿੰਗ ਕਰਨ ਵਾਲਾ ਬੱਚਿਆਂ ਦੇ ਲਈ, ਹਨਾ। ਹੈਲੀਕਾਪਟਰ ਫੇਰ ਆ ਗਿਆ। ਆਹ ਚੀਜ਼ ਨਵੀਂ ਲੱਗੀ ਹੈ ਇਹ, ਸੁਪਰ ਟ੍ਰੇਨ ਡਰੈਗਨ ਸੁਪਰ।
ਵਗੈਰਾ ਹੋਣੀ ਆ ਇਹਨੂੰ।
ਹਾਂ, ਪੇਂਟ ਵਗੈਰਾ ਹੋ ਰਿਹਾ, ਕਲਰਿੰਗ ਵਗੈਰਾ ਹੋ ਰਹੀ ਸਾਰੀ। ਆਹ ਸਵੀਮਿੰਗ ਪੂਲ ਤੁਹਾਨੂੰ ਦਿਖਾਇਆ ਸੀਗਾ ਪਿਛਲੇ ਦੇ ਵਿੱਚ ਵੀ, ਉਧਰ ਵੀ ਬਣਿਆ ਹੋਇਆ ਸੀਗਾ ਸਵੀਮਿੰਗ ਪੂਲ। ਇੱਕ ਸਵੀਮਿੰਗ ਪੂਲ ਇੱਧਰ ਬਣਿਆ ਹੋਇਆ। ਕੋਈ ਖਤਰੇ ਵਾਲੀ ਗੱਲ ਨਹੀਂ, ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਇੱਥੇ। ਆਹ ਭੂਤ ਬੰਗਲਾ ਬਣਿਆ ਹੋਇਆ, ਭੂਤ ਬੰਗਲਾ। ਜਿਹੜੇ ਵੀ ਭੂਤ ਬੰਗਲਾ ਦੇਖਣ ਦੇ ਸ਼ੌਕੀਨ ਆ ਤੇ ਇੱਥੇ ਜ਼ਰੂਰ ਵਿਜ਼ਿਟ ਕਰਿਆ ਜੇ ਭੂਤ ਬੰਗਲੇ ਦੇ ਵਿੱਚ। ਆਹ ਦੇਖੋ, ਇੱਧਰ ਵੀ ਬਣੇ ਹੋਏ ਆ ਹੈਲੀਕਾਪਟਰ ਪ੍ਰੋਪਰ, ਹਨਾ।
ਭੂਤ ਬੰਗਲਾ।
ਇੱਕ ਆਹ ਫਰੋਗ ਵਾਲੀ ਬਣੀ ਵੀ ਟ੍ਰੇਨ ਛੋਟੀ ਜੀ, ਇੱਥੇ ਵੀ ਬੱਚੇ ਆਨੰਦ ਲੈ ਰਹੇ ਆ ਪੂਰਾ। ਆਹ ਦੇਖੋ, ਇੱਥੇ ਵੀ ਪੂਰਾ ਆਨੰਦ ਆ ਰਿਹਾ ਬੱਚਿਆਂ ਨੂੰ। ਇੱਕ ਬੱਚਾ ਬੈਠਾ ਹੋਇਆ ਫਿਲਹਾਲ, ਠੰਡ ਦੇ ਕਰਕੇ ਆ, ਤੇ ਜਿਉਂ ਹੀ ਥੋੜ੍ਹਾ ਜਿਹਾ ਵੈਦਰ ਠੀਕ ਹੋਊਗਾ ਤੇ ਇੱਥੇ ਰਸ਼ ਪੈਣਾ ਸ਼ੁਰੂ ਹੋ ਜਾਣਾ ਤੇ ਬੱਚਿਆਂ ਵਾਲੇ ਝੂਲਿਆਂ ਤੇ ਬਿਲਕੁਲ ਵਿਹਲ ਨਹੀਂ ਮਿਲਣੀਗੀ। ਆਹ ਦੇਖੋ, ਬਹੁਤ ਸੋਹਣਾ, ਇਹ ਪਹਿਲੀ ਵਾਰ ਆਈ ਹੈ ਇਹ ਆਈਟਮ। ਤੇ ਆਹ ਦੇਖੋ, ਆਹ ਹਜੇ ਚੱਲਣਾ। ਤੇ ਉਧਰ ਪਰਾਂ ਮਿੱਕੀ ਮਾਊਸ ਬਣਿਆ ਹੋਇਆ। ਅਬ ਸਾਡਾ ਮਿੱਕੀ ਮਾਊਸ ਤੇ ਪਹੁੰਚ ਚੁੱਕਿਆ ਤੇ ਇਹਨੇ ਮਿੱਕੀ ਮਾਊਸ ਤੇ ਲੈਣੇ ਝੂਟੇ। ਦੇਖੋ
वो तो पहले बोलो, पहले आके बोलो, हम तो पता ही नहीं है।
ਮਿੱਕੀ ਮਾਊਸ, ਆਹ ਦੇਖੋ ਪ੍ਰਭ ਮਿੱਕੀ ਮਾਊਸ
वो तो पूछ ले, मैं करो हमको बोला है, हमको भी बोला है, हमको बोला है।
ਤੇ ਕਰ ਰਿਹਾ ਰਾਈਡ।
मैं तो पूछ नहीं तो मैं चढ़ा दे। कैसे पूछा? हम दूसरा दूसरा आदमी है। मैं जब तक नहीं वही तो। एक टिकट
ਬੱਚਿਆਂ ਦਾ ਫੇਵਰਟ ਜਿਹੜਾ ਇਹ ਹੈ, ਇਹ ਤੇ ਬੱਚੇ ਖੁਦ ਖੂਬ ਇੰਜੋਏ ਕਰਦੇ ਆ ਨਾ।
अगर हमको तुमको पता थोड़ी है ना, तो हम बोल देते तो।
ਇਹਦੇ ਬੱਚਿਆਂ ਦਾ ਫੇਵਰਟ ਝੂਲਾ ਇਹ।
हमको पता नहीं है ना।
ਆ ਜਾਓ, ਆ ਜਾਓ। ਪ੍ਰਭ ਸਾਡਾ ਇੰਜੋਏ ਕਰ ਰਿਹਾ ਮਿੱਕੀ ਮਾਊਸ ਦੇ ਵਿੱਚ। ਤੇ ਅਗਰ ਤੁਹਾਨੂੰ ਇਹ ਬਲੌਗ ਸਾਡਾ ਵਧੀਆ ਲੱਗਿਆ ਅੱਜ ਦਾ ਮੇਲੇ ਦਾ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਦੋਂ ਵੀ ਇਹ ਮਾਘੀ ਮੇਲਾ ਜਿੰਨੇ ਦਿਨ ਵੀ ਚੱਲੂਗਾ ਤੇ ਤੁਹਾਨੂੰ ਡੇਲੀ ਦਾ ਇੱਕ ਵਲੌਗ ਵੇਖਣ ਨੂੰ ਜ਼ਰੂਰ ਮਿਲਿਆ ਕਰੂਗਾ। ਤੇ ਘੋੜੀਆਂ ਵਾਲੇ ਮੇਲੇ ਦਾ ਵਲੌਗ ਵੀ ਅਸੀਂ ਕੱਲ੍ਹ ਨੂੰ ਪਾਵਾਂਗੇ। ਤੇ ਘੋੜੀਆਂ ਵਾਲਾ ਮੇਲਾ ਅਸੀਂ ਦੇਖ ਜਾ ਰਹੇ ਹਾਂ ਤੇ ਉੱਥੇ ਤੁਹਾਨੂੰ ਹਰ ਤਰ੍ਹਾਂ ਦੀ ਨਸਲ ਦੇ ਘੋੜੇ ਵਿਖਾਏ ਜਾਣਗੇ।
ਹੈਲੋ।
ਲਓ ਜੀ, ਪ੍ਰਭ ਰਾਈਡ ਕਰ ਰਿਹਾ ਹਨਾ। ਅਸੀਂ ਤਾਂ ਮੇਲਾ ਲੁੱਟ ਲਿਆ ਅੱਜ। ਤੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤੇ ਪਾਰਕਿੰਗ ਦਾ ਮੇਲੇ ਦੇ ਬਾਹਰ ਪੂਰਾ ਪ੍ਰਬੰਧ ਆ। ਤੇ ਫਿਲਹਾਲ ਰਸ਼ ਘੱਟ ਆ, ਇੱਕ ਦਿਨ ਅੱਜ ਦਾ ਦਿਨ ਹੀ ਕਹਿ ਸਕਦੇ ਆ, ਤੇ ਕੱਲ੍ਹ ਤੋਂ ਮੇਲਾ ਜਿਹੜਾ ਭਰਨਾ ਸ਼ੁਰੂ ਹੋ ਜਾਊਗਾ ਪ੍ਰੋਪਰ। ਤੇ ਮਲੋਟ ਰੋਡ ਤੇ ਸ਼ਾਪਿੰਗ ਏਰੀਆ ਪੁਆਇੰਟ ਆ, ਸ਼ਾਪਿੰਗ ਪੁਆਇੰਟ ਆ, ਤੇ ਬਹੁਤ ਦੁਕਾਨਾਂ ਲੱਗੀਆਂ ਵੀਆਂ ਹਨਾ, ਕਰੋਕਰੀ ਦਾ ਸਮਾਨ ਵਗੈਰਾ। ਤੇ ਮੇਲੇ 'ਚ ਆ ਕੇ ਤੁਸੀਂ ਆਨੰਦ ਜ਼ਰੂਰ ਲਿਓ ਹਰੇਕ ਰਾਈਡ ਦਾ, ਤੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਤੇ ਪ੍ਰਭ ਵੀ ਸਾਡਾ ਆਨੰਦ ਲੈ ਰਿਹਾ। ਪਹਿਲਾਂ ਮਿੱਕੀ ਮਾਊਸ ਤੇ ਲਏ ਉਹਨੇ, ਇੰਜੋਏ ਕੀਤਾ, ਤੇ ਹੁਣ ਇੱਧਰ ਆ ਮੇਲੇ ਦਾ ਸਾਰੇ ਦਾ ਵਿਊ ਤੁਹਾਨੂੰ ਦਿਖਾਉਣੇ ਆ। ਦੇਖੋ, ਚੰਡੋਲਾਂ ਦੋ ਦੋ, ਭੂਤ ਬੰਗਲਾ, ਕਿਸ਼ਤੀਆਂ ਦੋ ਦੋ, ਤੇ ਬੱਚਿਆਂ ਵਾਲੇ ਜਿਹੜੇ ਝੂਟੇ ਆ ਲੈਣ ਦੇ ਲਈ ਕਾਫੀ ਪ੍ਰਬੰਧ ਆ। ਦੋ ਸਵਿਮਿੰਗ ਪੂਲ ਨੇ ਬੱਚਿਆਂ ਦੇ ਲਈ, ਹੋਰ ਵੀ ਕਾਫੀ ਕੁਛ ਆ। ਆ ਦੇਖੋ।
ਬੱਚੇ ਪੂਰਾ ਆਨੰਦ ਲੈਂਦੇ ਆ ਇਸ ਚੀਜ਼ ਦਾ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਵਲੌਗ ਵਧੀਆ ਲੱਗਦੇ ਹੁੰਦੇ ਆ, ਤੇ ਤੁਸੀਂ ਸਾਨੂੰ ਐਪਰੀਸ਼ੀਏਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਗਾ, ਤੇ ਕਮੈਂਟ ਸਾਨੂੰ ਜ਼ਰੂਰ ਕਰਿਆ ਕਰੋ, ਤੇ ਤਾਂ ਜੋ ਅਸੀਂ ਤੁਹਾਡੇ ਲਈ ਜਦੋਂ ਨਵੀਂ ਵੀਡੀਓ ਲੈ ਕੇ ਆਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਤੇ ਕੱਲ੍ਹ ਨੂੰ ਤੁਹਾਨੂੰ ਘੋੜੀਆਂ ਦਾ ਮੇਲਾ ਵੀ ਦਿਖਾਇਆ ਜਾਊਗਾ ਇਸੇ ਚੈਨਲ ਰਾਹੀਂ। ਇਸ ਕਰਕੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੇਖੋ।
ਤੁਸੀਂ ਸਾਨੂੰ ਇਹ ਸੁਝਾਅ ਵੀ ਦੇ ਸਕਦੇ ਹੋ ਕਿ ਤੁਸੀਂ ਅਗਲੀ ਵੀਡੀਓ ਕਿਸ ਚੀਜ਼ ਦੀ, ਕਿਸ ਰਿਲੇਟਡ ਦੇਖਣਾ ਚਾਹੁੰਦੇ ਹੋ।
ਹਾਂ, ਸਾਨੂੰ ਸੁਝਾਅ ਜ਼ਰੂਰ ਦਿਆ ਕਰੋ ਤੁਸੀਂ ਕਿ ਅਗਲੀ ਵੀਡੀਓ ਕਿਹੜੀ ਦੇਖਣੀ ਹੈ, ਤੇ ਤੁਹਾਨੂੰ ਅਸੀਂ ਉਹੀ ਵੀਡੀਓ ਪੇਸ਼ ਕਰਿਆ ਕਰਾਂਗੇ। ਤੇ ਸੁਰੱਖਿਆ ਦੇ ਮੱਦੇਨਜ਼ਰ ਫੋਰਸ ਦੇ ਪ੍ਰੋਪਰ ਪ੍ਰਬੰਧ ਨੇ ਕੀਤੇ ਹੋਏ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਇਸ ਵਾਰ। ਤੇ ਪਰਮਾਤਮਾ ਕਰੇ ਦਿਨ ਵਧੀਆ ਲੱਗ ਜਾਣ, ਸੋਹਣੇ ਲੱਗਣ ਦਿਨ। ਤੇ ਠੰਡ ਬਹੁਤ ਜ਼ਿਆਦਾ ਤੇ ਪਰੰਤੂ ਫਿਰ ਵੀ ਇੱਥੇ ਕਾਫੀ ਗਹਿਮਾ ਗਹਿਮੀ ਹੈਗੀ ਆ, ਹਜੇ ਰਸ਼ ਪੈਣਾ ਸ਼ੁਰੂ ਹੋ ਗਿਆ। ਤੇ ਪ੍ਰਭ ਸਾਡਾ ਆਨੰਦ ਲੈ ਰਿਹਾ ਝੂਟਿਆਂ ਦਾ। ਠੰਡ ਠੁੰਡ ਦਾ ਕੋਈ ਨਹੀਂ ਬੱਚਿਆਂ ਨੂੰ, ਹਨਾ। ਆਹ ਦੇਖੋ, ਆਹ ਮੈਨੂੰ ਵਧੀਆ ਲੱਗਿਆ, ਸਾਰਿਆਂ ਤੋਂ ਬੈਸਟ ਰਾਈਡ ਲੱਗੀ ਆ। ਹਾਂ, ਤੇ ਮਾਘੀ ਦਾ ਮੇਲਾ ਪ੍ਰੋਪਰ ਦੇਖਣ ਦੇ ਲਈ 8-10 ਦਿਨ ਲਗਾਤਾਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘਰ ਬੈਠੇ ਹੀ ਦੇਖ ਸਕਦੇ ਹੋ ਤੇ ਇੱਥੇ ਵੀ ਵਿਜ਼ਿਟ ਕਰੋ। ਜਿਨ੍ਹਾਂ ਨੂੰ ਝੂਟਿਆਂ ਤੋਂ ਹਨਾ, ਚੰਡੋਲ ਵਗੈਰਾ ਤੋਂ, ਕਿਸ਼ਤੀ ਵਗੈਰਾ ਤੋਂ ਝੂਟੇ ਲੈ ਕੇ ਘਬਰਾਹਟ ਵਗੈਰਾ ਹੋਣ ਲੱਗ ਜਾਂਦੀ, ਉਹਨਾਂ ਲਈ ਘਬਰਾਹਟ ਦਾ ਹੱਲ ਵੀ ਹੈਗਾ।
ਉਹਨਾਂ ਲਈ ਹੱਲ ਵੀ ਹੈਗਾ ਇੱਥੇ ਘਬਰਾਹਟ ਦਾ।
ਤੁਸੀਂ ਜੂਸ ਪੀ ਸਕਦੇ ਹੋ, ਜੂਸ ਦਾ ਪੂਰਾ ਪ੍ਰਬੰਧ ਕੀਤਾ ਹੋਇਆ। ਦੇਖੋ ਜੂਸ ਕਾਰਨਰ ਲੱਗੇ ਹੋਏ ਨੇ, ਬੇਲਪੂਰੀ ਵੀ ਲੱਗੀ ਹੋਈ ਆ। ਵੈਸੇ ਮੇਰੀ ਫੇਵਰੇਟ ਆ ਇਹ, ਤੁਸੀਂ ਕਮੈਂਟ ਕਰਕੇ ਦੱਸੋ ਬੇਲਪੂਰੀ ਕਿੰਨਾ ਕਿੰਨਾ ਦੀ ਫੇਵਰੇਟ ਆ ਨਾ। ਤੇ ਬਹੁਤ ਵਧੀਆ ਪੀਜ਼ਾ ਵੀ ਲੱਗਿਆ ਹੋਇਆ, ਹੋਰ ਬਹੁਤ ਸਾਰਾ ਕੁਛ ਆ। ਤੇ ਅਸੀਂ ਹੁਣ ਮੇਲਾ ਲੁੱਟ ਲਿਆ ਜਿੰਨਾ ਕੁ ਲੁੱਟਣਾ ਸੀਗਾ।
ਇਹਨੂੰ ਵੀ ਵਿੱਚ
ਤੇ ਇਹ ਸਾਡਾ ਇੱਕ ਟ੍ਰੇਲਰ ਹੀ ਸੀਗਾ ਮੇਲੇ ਦਾ ਤੁਹਾਨੂੰ ਵਿਖਾਉਣ ਦਾ, ਤੇ ਮੇਲੇ ਦੇ ਵਿੱਚ ਕੀ ਕੁਛ ਆਇਆ ਹੋਇਆ। ਤੇ ਹੁਣ ਅਸੀਂ ਇੱਥੋਂ ਐਗਜ਼ਿਟ ਹੋਣ ਲੱਗੇ ਹਾਂ ਮੇਲੇ ਦੇ ਵਿੱਚੋਂ ਤੇ ਬਾਹਰ ਨਿਕਲਣ ਲੱਗੇ ਹਾਂ। ਤੁਹਾਨੂੰ ਵਲੌਗ ਵਧੀਆ ਲੱਗਾ ਤੁਸੀਂ ਸਾਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਆ ਜੇ, ਤੇ ਜਿਨ੍ਹਾਂ ਨੇ ਸੁਝਾਅ ਜ਼ਰੂਰ ਦਿਆ ਜੇ।
ਅਤੇ ਆਪਣੇ ਸੁਝਾਅ ਜ਼ਰੂਰ ਦਿਓ ਕਿ ਅਗਲੀ ਨੈਕਸਟ ਵੀਡੀਓ ਤੁਸੀਂ।
ਤੇ ਜਿਨ੍ਹਾਂ ਨੂੰ ਚੈਨਲ, ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰੀਏ ਤਾਂ ਸਿੱਧਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਹੁਣ ਅਸੀਂ ਮੇਲੇ 'ਚ ਜਾਣ ਲੱਗੇ ਹਾਂ ਬਾਹਰ, ਤੇ ਹੁਣ ਅਸੀਂ ਕੱਲ੍ਹ ਤੁਹਾਨੂੰ ਵਲੌਗ ਪਾਵਾਂਗੇ ਘੋੜੀਆਂ ਵਾਲੇ ਮੇਲੇ ਦਾ ਲੰਬੀ ਤੋਂ। ਤੇ ਜਿਨ੍ਹਾਂ ਨੇ ਵੀ ਘੋੜੀਆਂ ਵਾਲਾ ਮੇਲਾ ਦੇਖਣਾ ਘਰ ਬੈਠੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਜੀ, ਹੁਣ ਅਸੀਂ ਜਾਣ ਲੱਗੇ ਹਾਂ।
ਤੇ ਹੁਣ ਅਸੀਂ ਇੱਥੋਂ ਆਊਟ ਹੋਣ ਲੱਗੇ ਹਾਂ ਜੀ। ਤੇ ਟਾਈਮ ਲਗਭਗ ਕਾਫੀ, ਮੈਨੂੰ ਲੱਗਦਾ 6:30 ਦਾ ਟਾਈਮ ਹੋ ਗਿਆ ਨਾ, ਘੰਟਾ ਕੁ ਰੁਕੇ ਹਾਂ ਅਸੀਂ ਇੱਥੇ, ਠੀਕ ਆ। ਤੇ ਹੁਣ ਤੁਹਾਨੂੰ ਅਸੀਂ ਬਲੌਗ ਲੈ ਕੇ ਆਵਾਂਗੇ ਕੱਲ੍ਹ ਨੂੰ ਘੋੜੀਆਂ ਵਾਲੇ ਮੇਲੇ ਦਾ, ਤੇ ਅਸੀਂ ਉੱਥੋਂ ਤੁਹਾਨੂੰ ਲਾਈਵ ਹੋਵਾਂਗੇ। ਤੇ ਆਹ ਤੁਸੀਂ ਦੇਖੋ, ਅਸੀਂ ਮੇਲੇ ਦੇ ਵਿੱਚੋਂ ਐਗਜ਼ਿਟ ਹੋ ਚੁੱਕੇ ਹਾਂ। ਤੇ ਆਹ ਦੇਖੋ, ਡੈਕੋਰੇਸ਼ਨ ਬੜੀ ਵਧੀਆ ਕੀਤੀ ਹੋਈ ਇਹਨਾਂ ਨੇ ਇਸ ਵਾਰ, ਹਨਾ?
ਬਾਹਰਲੀ ਜਿਹੜੀ ਲੁੱਕ ਆ, ਬਹੁਤ ਹੀ ਵਧੀਆ ਡੀਸੈਂਟ ਲੁੱਕ ਆ।
ਹਾਂ, ਬਾਹਰਲੀ ਜਿਹੜੀ ਲੁੱਕ,
ਲਾਈਟਨਿੰਗ ਨਾਲ ਇਸ ਚੀਜ਼ ਨੂੰ ਹੋਰ ਵੀ ਚਾਰ ਚੰਦ ਲੱਗ ਜਾਂਦੇ ਆ।
ਆਹ ਜਿਹੜੀ ਲਾਈਟਨਿੰਗ ਕੀਤੀ ਹੈ ਮੇਲੇ ਵਾਲਿਆਂ ਨੇ, ਇਸ ਲੁੱਕ ਨੇ ਮੇਲੇ ਨੂੰ ਹੋਰ ਵੀ ਚਾਰ ਚੰਦ ਲਾਤੇ ਆ ਤੇ ਇਹ ਬਹੁਤ ਵਧੀਆ ਅਟਰੈਕਟਿਵ ਲੁੱਕ ਆ। ਤੇ ਜਿਨ੍ਹਾਂ ਨੇ ਵੀ ਮਾਘੀ ਦਾ ਮੇਲਾ ਦੇਖਣਾ ਤੇ ਇੱਥੇ ਇੱਕ ਵਾਰੀ ਜ਼ਰੂਰ ਆਓ। ਐਂਟਰੀ ਫੀਸ 20 ਰੁਪਏ ਆ। ਤੇ ਅਗਰ ਤੁਸੀਂ ਲਾਈਵ ਦੇਖਣਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਚੈਨਲ ਤੇ ਡੇਲੀ ਇੱਥੋਂ ਦਾ ਮੇਲੇ ਦਾ ਵਲੌਗ ਦੇਖਣ ਨੂੰ ਮਿਲੂਗਾ। ਤੇ ਬਾਕੀ ਤੁਹਾਨੂੰ ਸਾਰਾ ਕੁਝ ਅਸੀਂ ਦੱਸ ਚੁੱਕੇ ਹਾਂ, ਕਿਹੜੇ ਕਿਹੜੇ ਮੇਲੇ ਦੇ ਵਿੱਚ ਝੂਲੇ ਆਏ ਆ, ਸਾਰਾ ਕੁਝ ਇਹ ਵਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਐਂਡ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਤੁਹਾਨੂੰ ਡੇਲੀ ਤੋਂ ਡੇਲੀ ਮਿਲਦਾ ਰਹੂਗਾ। ਤੇ ਕੱਲ੍ਹ ਨੂੰ ਅਸੀਂ ਘੋੜੀਆਂ ਵਾਲੇ ਮੇਲੇ ਲੰਬੀ ਤੋਂ ਲਾਈਵ ਹੋਵਾਂਗੇ। ਇਸ ਵਲੌਗ ਦਾ ਇੱਥੇ ਅਸੀਂ ਐਂਡ ਕਰਨ ਲੱਗੇ ਹਾਂ। ਚੈਨਲ ਨੂੰ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.